ਸਰੀਆਂ ਲਾਈਟ ਹੈਗੀ ਆ, ਨਿੱਕੀ ਨਹਿਰ ਤੇ ਲਾਈਟ ਹੈਗੀ ਆ, ਭੜੋਲੀ ਲਾਈਟ ਨਹੀਂ ਹੈਗੀ। ਪਹਿਲੇ ਇਹ ਜਵਾਬ ਦੇਵੋ। ਆਪਣੇ ਰਘੁਨਾਥ ਕਲੋਨੀ ਲਾਈਟ ਹੈਗੀ ਆ, ਇਸ ਇਲਾਕੇ 'ਚ ਸਭ ਲਾਈਟ ਹੈਗੀ ਆ, ਭੜੋਲੀ ਨੂੰ ਕਿਹੜੀ ਅੱਗ ਵੱਜ ਗਈ ਆ ਜਿਹੜੀ ਲਾਈਟ ਹੀ ਨਹੀਂ ਹੈਗੀ? ਸਾਹਿਬ ਨੂੰ, ਜਿਹੜੇ ਉਧਰ ਦੇ ਮੇਨ ਮਾਲਕ ਆ, ਉਹਨਾਂ ਨੂੰ, ਸਾਡਾ ਫੋਨ ਬੰਦ ਆ ਰਿਹਾ। ਇਹ ਦੇਖੋ ਜੀ, ਇਹ ਤੁਹਾਡੇ ਆਏ ਵਿਕਰਮ ਜੇਈ ਜੀ, ਜਿਨ੍ਹਾਂ ਨੇ ਮੇਨ ਦੱਸਿਆ ਕਿ ਸਾਡਾ ਇਹ ਗੇਮ ਹੈਗੀ ਆ, ਕਿ ਇਹ ਮੇਨ ਮੌਕੇ ਦੇ ਉਹ ਹੈਗੇ ਆ, ਉਹ ਵੀ ਫੋਨ ਨਹੀਂ ਚੱਕਣ ਡੇ, ਯਾਨੀ ਕਿ ਉਹ ਫੋਨ ਬੰਦ ਕਰ ਗਏ। ਅਸੀਂ ਕਿੱਥੇ ਜਾਈਏ?
ਦੇਖੋ ਜੀ, ਤੁਸੀਂ ਸਾਰਿਆਂ ਨੂੰ ਕਹਿਤਾ ਬਿਜਲੀ ਮਾਫ, ਅਸੀਂ ਬਿਜਲੀ ਮਾਫ ਨਹੀਂ ਕਰਵਾਉਣਾ ਚਾਹੁੰਦੇ। ਅਸੀਂ ਤੁਹਾਨੂੰ ਪੈਸੇ ਦਿੰਨੇ ਆ, ਬਟ ਸਾਨੂੰ ਬਿਜਲੀ ਤੇ ਮਿਲੇ। ਵੇਖੋ, ਆਹ ਬੱਚਾ ਹੈ, ਤੁਸੀਂ ਕਹਿੰਦੇ ਪੜ੍ਹੀ ਲਿਖੀ ਜਨਰੇਸ਼ਨ ਆਣੀ ਚਾਹੀਦੀ ਆ, ਪੜ੍ਹਨਾ ਲਿਖਣਾ ਇਹਨਾਂ ਨੇ ਕਿੱਥੋਂ ਹੈਗਾ?
ਲਾਈਟ ਨਹੀਂ ਹੋਣੀ ਤਾਂ
ਲਾਈਟ ਨਹੀਂ ਹੋਏਗੀ, ਇਹ ਪੜ੍ਹ ਸਕਣਗੇ? ਰਾਤ ਦਾ ਨੀਂਦਰਾ ਬੱਚਾ ਜਾ ਸਕਦਾ ਹੈ ਸਵੇਰੇ ਸਕੂਲੇ? ਦੱਸੋ ਮੈਨੂੰ, ਜੇ ਜਾ ਸਕਦਾ ਹੈ ਤੇ ਅਸੀਂ ਭੇਜਣ ਨੂੰ ਤਿਆਰ ਆ।
ਘੰਟੇ ਹੋ ਗਏ ਆ ਭਾਜੀ, ਬੱਤੀ ਗਏ ਦੇ। 26 ਘੰਟੇ ਹੋ ਗਏ ਬੱਤੀ ਗਏ ਦੇ। ਉਹਦੇ ਬਾਅਦ ਅੱਜ ਤੱਕ ਨਾ ਕੋਈ ਬਿਜਲੀ ਵਾਲਾ ਪਿੰਡ ਭੜੋਲੀ ਚ ਵੜਿਆ, ਨਾ ਕੋਈ ਆਇਆ, ਨਾ ਕੋਈ ਆਣ ਡਿਆ, ਨਾ ਕੋਈ ਦਿਖਣ ਡਿਆ। ਇੱਥੋਂ ਤੱਕ ਕਿ ਜਿਹਨੂੰ ਵੀ ਫੋਨ ਮਾਰੋ ਬਿਜਲੀ ਵਾਲੇ ਨੂੰ, ਕੋਈ ਨਹੀਂ ਵੜਨ ਡਿਆ। ਕਮ ਤੋਂ ਕਮ ਇਹ ਤੇ ਦੇਖੋ, ਨਾ ਪਾਣੀ, ਨਾ ਬਿਜਲੀ, ਨਾ ਬੱਤੀ, ਕੀ ਕਰੀਏ? ਬੱਚੇ, ਛੋਟੇ ਛੋਟੇ ਬੱਚੇ ਕਿੱਥੇ ਭੇਜੀਏ? ਇਹ ਦੇਖੋ ਤੁਸੀਂ ਆਪਣੇ। ਅਸੀਂ ਐਮਸੀ ਸਾਹਿਬ ਨੂੰ ਫੋਨ ਮਾਰਿਆ, ਉਹ ਕਹਿੰਦੇ ਕਿ 10 ਮਿੰਟ 'ਚ ਲਾਈਟ ਆ ਜਾਏਗੀ, 5 ਮਿੰਟ 'ਚ ਲਾਈਟ ਆ ਜਾਏਗੀ। ਉਹਨਾਂ ਨੇ ਵੀ ਕਿਹਾ ਕਿ ਚਲੋ ਆਪਣੇ ਦੂਜੇ ਆਪਣੇ ਭੜੋਲੀ ਵਾਰਡ ਨੰਬਰ 46 ਤੇ 47 ਦੋਨੇ ਇਕੱਠੇ ਹੋਏ ਆ ਆਪਣੇ। ਪਰ ਇਹ ਦੇਖੋ ਕਿ ਇਹ ਕੀ ਕਰਨਗੇ ਅੱਗੇ ਦੇ, ਜੇ ਹੁਣ ਨਹੀਂ ਲਾਈਟ ਆਂਦੀ, ਕੀ ਕਰਨਗੇ, ਇਹ ਦੱਸੋ ਪਹਿਲੇ ਮੈਨੂੰ।
ਪੰਜਾਬ
26, 37 ਘੰਟੇ ਹੋ ਗਏ ਆ।
ਪੰਜਾਬ ਸਰਕਾਰ
ਮੁਰਦਾਬਾਦ। 26 ਘੰਟੇ ਹੋ ਗਏ ਲਾਈਟ ਨਹੀਂ ਆਏ ਦੇ। 26 ਘੰਟੇ ਹੋ ਗਏ ਲਾਈਟ ਨਹੀਂ ਆਏ ਦੇ। ਇਹਨਾਂ ਨੂੰ ਕੁਝ ਚਾਹੀਦਾ ਕਿ ਕੁਝ ਬਦਲਾਵ ਕਰਨ। ਕੋਈ ਸਟ੍ਰਾਈਕ ਤੇ ਬੈਠੇ ਦੇ ਉਹਨਾਂ ਨੂੰ ਮੈਂ ਇਹੀ ਚਾਹਨਾ, ਜਿਹੜੇ ਸਟ੍ਰਾਈਕ ਤੇ ਬੈਠੇ ਦੇ ਉਹਨਾਂ ਨੂੰ ਨਹੀਂ ਨੌਕਰੀ ਤੇ ਰੱਖਣ, ਆਪਣੇ ਜਿਹੜੇ ਦੂਜੇ ਹੈਗੇ ਆ ਉਹਨਾਂ ਨੂੰ ਰੱਖੋ।
ਤੁਹਾਡੀ ਮੰਗ ਕੀ ਹੈ ਵੀ ਕੀ ਤੁਸੀਂ ਚਾਹੁੰਦੇ ਹੋ?
ਸਾਡੀ ਮੰਗ ਜੀ ਇਹ ਹੈ।
ਸਾਹਿਬ
ਦੇਖੋ ਜੀ, ਤੁਸੀਂ ਸਾਰਿਆਂ ਨੂੰ ਕਹਿਤਾ ਬਿਜਲੀ ਮਾਫ, ਅਸੀਂ ਬਿਜਲੀ ਮਾਫ ਨਹੀਂ ਕਰਵਾਉਣਾ ਚਾਹੁੰਦੇ। ਅਸੀਂ ਤੁਹਾਨੂੰ ਪੈਸੇ ਦਿੰਨੇ ਆ, ਬਟ ਸਾਨੂੰ ਬਿਜਲੀ ਤੇ ਮਿਲੇ। ਆਹ ਵੇਖੋ, ਆਹ ਬੱਚਾ ਹੈ, ਤੁਸੀਂ ਕਹਿੰਦੇ ਪੜ੍ਹੀ ਲਿਖੀ ਜਨਰੇਸ਼ਨ ਆਣੀ ਚਾਹੀਦੀ ਹੈ, ਪੜ੍ਹਨਾ ਲਿਖਣਾ ਇਹਨਾਂ ਨੇ ਕਿੱਥੋਂ ਹੈਗਾ?
ਲਾਈਟ ਨਹੀਂ ਹੋਏਗੀ।
ਲਾਈਟ ਨਹੀਂ ਹੋਏਗੀ, ਇਹ ਪੜ੍ਹ ਸਕਣਗੇ? ਸਾਰੀ ਰਾਤ ਦਾ ਨੀਂਦਰਾ ਬੱਚਾ ਜਾ ਸਕਦਾ ਹੈ ਸਵੇਰੇ ਸਕੂਲੇ? ਦੱਸੋ ਮੈਨੂੰ, ਜੇ ਜਾ ਸਕਦਾ ਹੈ ਤੇ ਅਸੀਂ ਭੇਜਣ ਨੂੰ ਤਿਆਰ ਆ।
ਲਾਈਟ ਕਦੋਂ ਦੀ ਗਈ ਦੀ ਤੁਹਾਡੀ?
ਭਗਵੰਤ ਮਾਨ ਸਰਕਾਰ ਨੂੰ ਇਹੋ ਅਪੀਲ ਹੈਗੀ ਆ, ਜੇ ਤੁਸੀਂ ਫ੍ਰੀ ਦਾ ਵਾਅਦਾ ਕੀਤਾ ਤੇ ਫਿਰ ਪ੍ਰੋਪਰ ਲਾਈਟ ਦਿਓ, ਨਹੀਂ ਤੇ ਆਪਣਾ ਵਾਅਦਾ ਵਾਪਸ ਲਵੋ। ਸਾਨੂੰ ਤੁਹਾਡੇ ਕੋਲ ਕੋਈ, ਅਸੀਂ ਬੜੀਆਂ ਉਮੀਦਾਂ ਰੱਖੀਆਂ ਸੀ, ਪਰ ਤੁਸੀਂ ਜ਼ੀਰੋ ਉਮੀਦ ਤੇ ਨਿਕਲੇ ਹੋ। ਠੀਕ ਹੈ, ਅੱਜ ਦੇ ਹੁਣ ਤੇ ਤੁਹਾਨੂੰ 5 ਸਾਲ ਅਸੀਂ ਝੱਲ ਲਾਂਗੇ, ਅਗਲੇ 35 ਸਾਲ।
ਤੀਰੇ ਲਾਈਟ ਹੈਗੀ ਆ, ਪਠਾਨਕੋਟ ਲਾਈਟ ਹੈਗੀ ਆ, ਸਰਨੇ ਲਾਈਟ ਹੈਗੀ ਆ, ਨਿੱਕੀ ਨਹਿਰ ਤੇ ਲਾਈਟ ਹੈਗੀ ਆ, ਭੜੋਲੀ ਲਾਈਟ ਨਹੀਂ ਹੈਗੀ।
ਸਰਨੇ ਵੀ ਲਾਈਟ ਹੈਗੀ ਆ।
ਪਹਿਲੇ ਇਹ ਜਵਾਬ ਦੇਵੋ। ਆਪਣੇ ਰਘੁਨਾਥ ਕਲੋਨੀ ਲਾਈਟ ਹੈਗੀ ਆ, ਇਸ ਇਲਾਕੇ 'ਚ ਸਭ ਲਾਈਟ ਹੈਗੀ ਆ, ਭੜੋਲੀ ਨੂੰ ਕਿਹੜੀ ਅੱਗ ਵੱਜ ਗਈ ਆ ਜਿਹੜੀ ਲਾਈਟ ਹੀ ਨਹੀਂ ਹੈਗੀ? ਪਹਿਲੇ ਇਹ ਜਵਾਬ ਦੇਣਾ ਚਾਹੀਦਾ ਉੱਥੇ ਆ ਕੇ ਮੇਨ ਜੇਈ ਨੂੰ।
ਤੁਸੀਂ ਬਿਜਲੀ ਬੋਰਡ ਦੇ
ਜੇਈ ਸਾਹਿਬ ਨੂੰ, ਜਿਹੜੇ ਉੱਧਰ ਦੇ ਮੇਨ ਮਾਲਕ ਆ, ਉਹਨਾਂ ਨੂੰ। ਸਾਡਾ ਫੋਨ ਬੰਦ ਆ ਰਿਹਾ। ਇਹ ਦੇਖੋ ਜੀ, ਇਹ ਨੰਬਰ ਮੈਂ ਮਿਲਾਇਆ, ਇਹ ਨੰਬਰ ਦੇਖ ਲਓ, ਇਹ ਨੰਬਰ ਮਿਲਾਇਆ ਆਪਣੇ।
ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਇਹ ਦੇਖੋ ਜੀ,
ਮੁਰਦਾਬਾਦ!
9646113103। ਇਹ ਮਿਲਾਇਆ ਤੁਹਾਡੇ ਉਹਨਾਂ ਨੂੰ, ਉਹਨਾਂ ਨੇ ਫੋਨ ਚੁੱਕਣਾ ਬੰਦ ਕਰਤਾ। ਅੱਗੇ ਤੁਹਾਡੇ ਆਏ ਵਿਕਰਮ ਜੇਈ ਜੀ, ਜਿਨ੍ਹਾਂ ਨੇ ਮੇਨ ਦੱਸਿਆ ਕਿ ਸਾਡਾ ਇਹ ਗੇਮ ਹੈਗੀ ਆ, ਕਿ ਇਹ ਮੇਨ ਮੌਕੇ ਦੇ ਉਹ ਹੈਗੇ ਆ, ਉਹ ਵੀ ਫੋਨ ਨਹੀਂ ਚੱਕਣ ਡੇ, ਜਾਣੀ ਕਿ ਉਹ ਫੋਨ ਬੰਦ ਕਰ ਗਏ। ਅਸੀਂ ਕਿੱਥੇ ਜਾਈਏ, ਕਿਹਦੇ ਅੱਗੇ ਰੋਈਏ? ਨਾ ਕੋਈ ਪਿਓ, ਨਾ ਕੋਈ ਮਾਂ ਪਿੰਡ ਭੜੋਲੀ ਦੀ, ਜਾਣੀ ਕਿ ਇੱਦਾਂ ਅਨਾਥ ਹੋ ਗਏ।
ਤੁਹਾਡਾ ਅਗਲਾ ਕੀ ਐਕਸ਼ਨ ਰਹੇਗਾ?
ਅਸੀਂ ਕੀ ਕਰੀਏ, ਤੁਸੀਂ ਦੱਸੋ। ਲਾਈਟ ਆਣੀ ਚਾਹੀਦੀ ਆ, ਇਹ ਲਾਈਟ ਦੇ ਅੱਗੇ ਅਸੀਂ ਰੋਣ ਡੇ ਆ।
ਇੱਕ ਤਾਂ ਸੜੇ ਪੜੇ ਦੀ ਤਾਰਾਂ ਸਾਰੀਆਂ ਭੜੋਲੀ, ਸਾਰਾ ਗੰਦ ਤਾਰਾਂ ਦਾ ਪਾਇਆ, ਸੜੇ ਪੜੀ ਦੀ ਤਾਰਾਂ ਜੋ ਵੀ ਦੂਜੇ ਦਿਨ ਬਾਅਦ ਲਾਈਟ ਖਰਾਬ ਹੁੰਦੀ ਆ।
ਜੋ ਵੀ ਆ ਇਹ।
ਤਾਰਾਂ ਇੰਨੀਆਂ ਖਰਾਬ ਪਾਈ ਦੀਆਂ
ਜੇ ਠੇਕੇ ਦੇ ਕੰਮ ਜ਼ਰੂਰ ਦੇਣਾ, ਠੇਕੇ ਦੇ ਜ਼ਰੂਰ ਕੰਮ ਦੇਣਾ, ਤੁਸੀਂ ਆਪਣਾ ਕੰਮ ਆਪ ਕਰੋ, ਜਿਹੜੇ ਸਰਕਾਰੀ ਬੰਦੇ ਆ ਉਹਨਾਂ ਨੂੰ ਰੱਖੋ। ਇਹ ਦੋ ਬੰਦੇ ਲੱਗੇ ਦੇ ਆ, ਇੱਕ ਰਵੀ ਆ, ਇੱਕ ਦੂਜਾ ਦੇ ਨਾਲ ਆ, ਉਹ ਬੰਦੇ ਲੱਗੇ ਦੇ ਵਿਚਾਰੇ। ਇਹ ਨਹੀਂ ਹੈਗਾ ਕਿ ਨਹੀਂ ਲੱਗੇ ਦੇ, ਉਹ ਲੱਗੇ ਦੇ ਆ, ਮੈਂ ਨਹੀਂ ਕਹਿੰਦਾ ਨਹੀਂ ਲੱਗੇ ਦੇ।
ਬਾਕੀ ਮਹਿਕਮਾ ਕਿੱਥੇ ਗਿਆ?
ਪਰ ਬਾਕੀ ਮਹਿਕਮਾ ਕਿੱਥੇ ਗਿਆ? ਜੇਈ ਸਾਹਿਬ ਕਿੱਥੇ ਗਏ ਆਂਦੇ? ਜਿਹੜੇ ਐਸਡੀਐਮ ਸਾਹਿਬ ਆ, ਜਿਹੜੇ ਦੂਜੇ ਆ, ਉਹ ਕਿੱਥੇ ਗਏ ਆ?
ਕੱਟ ਜੋ ਆ ਕੇ।
ਚਲੋ ਸਾਡੇ ਨਾਲ 2 ਦਿਨ ਇੱਥੇ ਸੋਵੋ, ਮੱਛਰਾਂ 'ਚ ਅਸੀਂ ਵੀ ਸੌਂਦੇ ਆ। ਆਪਣੇ ਬੱਚੇ ਲੈ ਕੇ ਅਸੀਂ ਤੁਹਾਡੇ ਘਰਾਂ 'ਚ ਛੱਡ ਜਾਈਏ?
ਆਪ ਏਸੀ ਥੱਲੇ ਲੰਮੇ
ਜੇਈ ਸਾਹਿਬ ਦੇ ਜਾਈਏ।
ਭਾਜੀ, ਜਾਂ ਸਾਰਿਆਂ ਦੀ ਹੀ ਲਾਈਟ ਬੰਦ ਕੀਤੀ ਜਾਏ, ਸਾਰੇ ਇੱਕੋ ਬਰਾਬਰ।
ਪੂਰੇ ਇਲਾਕੇ ਦੀ ਲਾਈਟ ਬੰਦ ਕੀਤੀ ਜਾਏ, ਸਾਡੇ ਅੱਗੇ
ਵੋਟ ਲੈਣੇ ਨਾ ਭਾਈ, ਵੋਟ ਉਦੋਂ ਸਾਰੇ ਇੱਕੋ ਜਿਹੇ ਆ ਤੇ ਹੁਣ ਵੀ ਇੱਕੋ ਜਿਹੇ ਹੋਣੇ ਚਾਹੀਦੇ ਆ। ਸਾਰਿਆਂ ਦੀ ਹੀ ਲਾਈਟ ਬੰਦ ਕੀਤੀ ਜਾਏ, ਪਲੀਜ਼ ਰਿਕੁਐਸਟ ਹੈ। ਕੋਈ ਐਮਐਲਏ, ਕੋਈ ਐਮਸੀ, ਕੋਈ ਇੱਕੋ ਬਰਾਬਰ ਆ ਸਾਰੇ, ਆਮ ਜਨਤਾ ਵੀ ਇੱਕੋ ਬਰਾਬਰ ਆ ਭਾਜੀ। ਲਾਈਟ ਸਾਰਿਆਂ ਦੀ ਬੰਦ ਕੀਤੀ ਜਾਏ, ਸਾਰੇ ਉੱਠ ਕੇ ਆਣ, ਉਹ ਏਸੀ ਲਾ ਕੇ ਸੁੱਤੇ ਦੇ ਸਾਰੇ।